ਇਹ ਗੱਲ ਸਾਫ਼ ਹੈ, ਆਉਣ ਦੀ ਮੈਂ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ, ਹਰਪ੍ਰੀਤ ਸਿੰਘ ਨੂੰ ਦੁਬਾਰਾ ਜਥੇਦਾਰ ਨਹੀਂ ਲਾਇਆ ਜਾਊਗਾ, ਬਿਲਕੁਲ ਲਾਉਣਗੇ।
ਜੀ। ਓਕੇ।
ਮਹੀਨੇ ਦਾ ਟਾਈਮ ਵਧਾਇਆ ਗਿਆ। ਇਹ ਸਿਰਫ ਹਾਜ਼ਮਾ ਪਰਖਿਆ ਜਾ ਰਿਹਾ, ਲੋਕ ਹਰਪ੍ਰੀਤ ਸਿੰਘ ਦੇ ਨਾਲ ਤਾਂ ਨਹੀਂ, ਸਾਨੂੰ ਦੁਬਾਰਾ ਕਿਤੇ ਲਾਉਣਾ ਪੈਂਦਾ ਤਾਂ ਨਹੀਂ, ਇਹ ਸਾਰਾ ਕੁਝ ਵੇਖਿਆ ਜਾ ਰਿਹਾ।
ਹੂੰ ਹੂੰ ਹੂੰ
ਹਰਪ੍ਰੀਤ ਸਿੰਘ ਜਥੇਦਾਰ ਨਹੀਂ ਲੱਗੂਗਾ। ਜਥੇਦਾਰ ਜੀ, ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਜਿਹੜੇ ਤੁਹਾਡੇ ਕੋਲ ਹੋਰ ਇਹਨਾਂ ਦੇ ਰਾਜ਼ ਹੈਗੇ ਆ ਉਹ ਬਾਹਰ ਕੱਢੋ
ਜੀ। ਸਾਰਾ ਪਿੰਡ ਗਵਾਹ ਇਸ ਗੱਲ ਦਾ, ਕਥਾ ਕਰਦਿਆਂ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਜਾਂਦਾ।
ਸਾਰਾ ਪਿੰਡ ਗਵਾਹ। ਚੱਡੇ ਮਨੁੱਖ ਦੇ ਪਾੜੇ ਹੋਣ।
ਹੂੰ
ਜਿਹੜੇ ਆਫੀਸਰ ਕਹਿੰਦੇ ਆ, ਜਿਹੜੇ ਅੱਜ ਵੀ ਕਹਿੰਦੇ ਆ ਕਿ ਉਹ ਫਰਾਰ ਹੋ ਗਏ, ਉਹਨਾਂ ਨੂੰ ਸਾਥੀ ਭਜਾ ਕੇ ਲੈ ਗਏ, ਉਹ ਬੰਦੇ ਨੂੰ ਸਾਨੂੰ 5 ਮਿੰਟ ਦੇ ਦਿਓ, ਉਸ ਤੋਂ ਬਾਅਦ ਉਹਨੂੰ ਸਾਡੇ ਕੋਲ ਭਜਾ ਕੇ ਵਿਖਾਓ ਕਿੱਦਾਂ ਭੱਜਦਾ।
ਹੂੰ ਹੂੰ ਹੂੰ
5 ਮਿੰਟ ਸਾਨੂੰ ਦੇ ਦਿਓ ਉਹਨੂੰ ਤੁਸੀਂ।
ਜੀ।
ਭਾਈ ਗੁਰਦੇਵ ਸਿੰਘ ਦੇ ਚੱਡੇ ਪਾੜ ਕੇ ਲਹੂ ਲੁਹਾਨ ਕਰਕੇ, ਅੱਖ ਉਹਨਾਂ ਦੀ ਬਾਹਰ ਹੈ, ਸਾਰਾ ਸਰੀਰ ਜ਼ਖਮੀ ਹੈ, ਤੇ 5-7 ਦਿਨ ਤਸ਼ੱਦਦ ਕਰਨ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਆ ਕਿ ਉਹਨੇ ਸਾਥੀ ਨੂੰ ਭਜਾ ਕੇ ਲੈ ਗਏ।
ਹੂੰ ਹੂੰ ਹੂੰ
ਔਰ ਇਹਦਾ ਸਾਮੰਤ ਗੋਇਲ, ਜੋ ਕਿ ਇੱਕ ਘਾਤਕ ਐਸਐਸਪੀ ਗੁਰਦਾਸਪੁਰ ਅੰਮ੍ਰਿਤਸਰ ਦਾ ਰਹਿ ਚੁੱਕਿਆ ਹੈ, ਜਿਹਦੇ ਸਮੇਂ 'ਚ ਸਰ ਜਸਵੰਤ ਸਿੰਘ ਖਾਲੜਾ ਦਾ ਵੀ ਕਤਲ ਹੋਇਆ ਹੈਗਾ, ਔਰ ਤਕਰੀਬਨ 130 ਉਹਨੇ ਕੇਸ ਅਣਪਛਾਤੇ ਕਰਕੇ, ਐਨਕਾਊਂਟਰ ਕਰਕੇ, ਕੈਟ ਵਰਤ ਕੇ ਉਹਨੇ ਗੁਰਦਾਸਪੁਰ ਦੀ ਧਰਤੀ ਤੇ ਕੀਤੇ ਆ।
ਜੀ।
ਉਹੋ ਜਿਹਿਆਂ ਨੂੰ ਕਟਹਿਰੇ 'ਚ ਖੜਾ ਕਰਤਾ, ਉਹਨਾਂ ਨੂੰ ਨਾਮੀ ਕਰਤਾ ਹੈਗਾ ਕਿ ਇਹਨਾਂ ਨੇ ਕੈਟ ਵਰਤ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਮਾਰਨ ਦੀ ਸਾਜ਼ਿਸ਼ ਰੱਖੀ ਹੈ। ਇੰਟੈਲੀਜੈਂਸ ਤੇ ਸਬੂਤ ਸਾਹਮਣੇ ਪੇਸ਼ ਕਰਤੇ ਹੈਗੇ ਆ।
ਜੀ।
ਇਹ ਸਾਡੇ ਬਾਹਰਲੇ ਬਸੀ ਕੌਮ ਤੇ ਪੰਥ ਦੀ ਬਹੁਤ ਵੱਡੀ ਪ੍ਰਾਪਤੀ ਹੈ, ਜੋ ਅਸੀਂ ਉਰੇ ਦਬੇ ਕੁਚਲੇ ਆਪਣੇ ਜਥੇਦਾਰ ਨਾਲ ਨਹੀਂ ਕਰ ਸਕੇ, ਪਰ ਬਾਹਰਲੀਆਂ ਸਰਕਾਰਾਂ ਨੂੰ ਇਹਨਾਂ ਨੇ ਜਾਗਰੂਕ ਕਰਕੇ ਉਹਨਾਂ ਨੂੰ ਆਪਣੇ ਮਨੁੱਖੀ ਅਧਿਕਾਰਾਂ ਦੇ ਉੱਤੇ ਪਹਿਰਾ ਦਵਾ ਕੇ ਉਹਨਾਂ ਨੇ ਆਹ ਕੇਸ ਦਰਜ ਕਰਤੇ।
ਅੱਜ ਸਾਡੇ ਤੇ ਲੋਕਤੰਤਰ ਦੇ ਵਿੱਚ ਵੀ ਤਸ਼ੱਦਦ ਹੋ ਰਿਹਾ। ਦੇਖੋ, ਹੁਣ ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਉਹ ਬਜ਼ਿੱਦ ਨੇ ਕਿ ਮੈਂ ਤਾਂ ਮਰ ਜਾਣਾ ਜੇ ਮੇਰੀ ਗੱਲ ਨਹੀਂ ਮੰਨਦੇ, ਪਰ ਦੋ ਡੈਮੋਕ੍ਰੈਟਿਕ ਸਰਕਾਰਾਂ, ਭਗਵੰਤ ਮਾਨ ਦੀ ਤੇ ਮੋਦੀ ਦੀ, ਉਹਨਾਂ ਦਾ ਕੋਈ ਵੱਡਾ ਡੰਡਾ ਆ ਕੇ ਡੱਲੇਵਾਲ ਦੇ ਸਿਰਹਾਣੇ ਬੈਠੇ ਕਿ ਮੇਰੇ ਕੋਲੇ ਰਾਜ ਆ ਡੱਲੇਵਾਲ, ਤੈਨੂੰ ਮਰਨ ਨਹੀਂ ਦੇਣਾ, ਜਿਹੜੀ ਤੂੰ ਗੱਲ ਕਹਿੰਦਾ ਆਪਾਂ ਬੈਠਦੇ ਆ, ਆਪਾਂ ਟੇਬਲ ਟਾਕ ਕਰਦੇ ਆ, ਆਪਾਂ ਬੁੱਧੀਜੀਵੀਆਂ ਨੂੰ ਬਿਠਾਉਂਦੇ ਆ, ਆਪਾਂ ਮਾਹਰਾਂ ਨੂੰ ਬਿਠਾਉਂਦੇ ਆ, ਆਪਾਂ ਉਹਦਾ ਹੱਲ ਕੱਢਦੇ ਆ।
ਬਿਲਕੁਲ। ਜੀ।
ਫਿਰ ਦੱਸੋ ਲੋਕਤੰਤਰ ਕਾਹਦਾ ਜਦੋਂ ਇੱਕ ਬੰਦਾ ਮਰਨ ਜਾ ਰਿਹਾ ਉਹਨੂੰ ਤੁਸੀਂ ਬਚਾ ਨਹੀਂ ਸਕਦੇ?
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖਬੂਲ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਕੌਂਕੇ ਦੀ ਪਾਵਨ ਧਰਤੀ ਦੇ ਉੱਪਰ ਆ ਔਰ 32ਵੀਂ ਜਿਹੜੀ ਇਹ ਸਾਲਾਨਾ ਬਰਸੀ ਜਿਹੜੀ ਇਹ Gurdev Singh Kaunke ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਮਨਾਈ ਜਾ ਰਹੀ ਹੈ। ਔਰ 32 ਸਾਲ ਹੋ ਗਏ ਉਹਨਾਂ ਨੂੰ ਅਣਮਨੁੱਖੀ ਤਸ਼ੱਦਦ ਉਹਨਾਂ ਸਰੀਰ ਤੇ ਢਾਹ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਉਹਨਾਂ ਦੀ ਬਰਸੀ ਦੇ ਉੱਪਰ ਪੰਥਕ ਆਗੂਆਂ ਨੇ ਸ਼ਿਰਕਤ ਕੀਤੀ ਹੈ। ਸਾਡੇ ਨਾਲ ਪੰਥਕ ਕਵੀਸ਼ਰ ਜਿਹੜੇ ਨੇ ਮੱਖਣ ਸਿੰਘ ਜੀ ਮੁਸਾਫਰ ਔਰ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਸੁਪੁੱਤਰ ਸਰਦਾਰ ਇਮਾਨ ਸਿੰਘ ਜੀ ਮਾਨ ਵੀ ਸਾਡੇ ਨਾਲ ਨੇ। ਦੋਹਾਂ ਵੀਰਾਂ ਦਾ ਚੈਨਲ ਤੇ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਹੁਣੇ ਇਤਿਹਾਸ ਸੁਣਾ ਰਹੇ ਸੋ, 32 ਸਾਲ ਹੋ ਗਏ ਨੇ, ਅਜੇ ਤੱਕ ਕੌਮ ਦੇ ਜਥੇਦਾਰ ਨੂੰ ਇਨਸਾਫ ਨਹੀਂ ਮਿਲਿਆ ਤੇ ਆਮ ਬੰਦਿਆਂ ਨੂੰ ਇਨਸਾਫ ਕਿਵੇਂ ਮਿਲਦਾ ਹੋਊਗਾ? ਕਦੀ ਤੁਸੀਂ ਵੇਖਿਆ ਕਿਸੇ ਹੋਰ ਧਰਮ ਦੇ ਆਗੂ ਨੂੰ ਸੀਏ ਸਟਾਫ ਦੇ ਵਿੱਚ ਨੰਗਿਆਂ ਕਰਕੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਇਹ ਵੇਖਣ ਵਾਸਤੇ ਸਾਨੂੰ ਸਾਫ਼ ਦਿਸ ਰਿਹਾ ਕਿ ਸਿੱਖ ਕੌਮ ਨਾਲ ਧੱਕਾ ਹੋ ਰਿਹਾ, ਪਹਿਲਾਂ ਤੋਂ ਹੁੰਦਾ ਆ ਰਿਹਾ ਜਿਹੜੀ ਇਨਸਾਫ ਦੀ ਗੱਲ ਹੈ, ਜੇ ਕਿਸੇ ਦਾ ਪਾਲਤੂ ਕੁੱਤਾ ਰੱਖਿਆ ਹੁੰਦਾ ਜਿਹਦੇ ਗਲ 'ਚ ਪਾਟਾ ਪਾਇਆ ਹੁੰਦਾ, ਉਹ ਮਾਰਿਆ ਜਾਵੇ ਤਾਂ ਉਹਦੀ ਵੀ ਇੱਛਾ ਹੁੰਦੀ ਕਿ ਉਹ ਇਨਸਾਫ ਮਿਲੇ।
ਜੀ।
ਤੇ ਸਾਡੀ ਕੌਮ ਦਾ ਜਥੇਦਾਰ ਸੀ ਭਾਈ Gurdev Singh ਜੀ Kaunke.
ਬਿਲਕੁਲ ਜੀ।
ਅੱਖਾਂ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲਿਜਾਇਆ ਜਾਂਦਾ। ਤੇ ਸਭ ਤੋਂ ਵੱਡੀ ਗੱਲ ਹੈ, ਸਰਕਾਰ ਇਸ ਗੱਲ ਤੋਂ, ਪ੍ਰਸ਼ਾਸਨ ਇਸ ਗੱਲ ਤੋਂ ਮੁੱਕਰ ਹੀ ਜਾਂਦਾ ਕਿ ਸਾਡੇ ਕੋਲ ਤਾਂ ਹੈ ਹੀ ਨਹੀਂ।
ਸਾਰਾ ਪਿੰਡ ਗਵਾਹ ਇਸ ਗੱਲ ਦਾ, ਕਥਾ ਕਰਦਿਆਂ ਨੂੰ ਸ਼ੱਕ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਜਾਂਦਾ।
ਸਾਰਾ ਪਿੰਡ ਗਵਾਹ। ਚੱਡੇ ਮਨੁੱਖ ਦੇ ਪਾੜੇ ਹੋਣ। ਜਿਹੜੇ ਆਫੀਸਰ ਕਹਿੰਦੇ ਆ, ਜਿਹੜੇ ਅੱਜ ਵੀ ਕਹਿੰਦੇ ਆ ਕਿ ਉਹ ਫਰਾਰ ਹੋ ਗਏ, ਉਹਨਾਂ ਨੂੰ ਸਾਥੀ ਭਜਾ ਕੇ ਲੈ ਗਏ, ਉਹ ਬੰਦੇ ਨੂੰ ਸਾਨੂੰ 5 ਮਿੰਟ ਦੇ ਦਿਓ, ਉਸ ਤੋਂ ਬਾਅਦ ਉਹਨੂੰ ਸਾਡੇ ਕੋਲ ਭਜਾ ਕੇ ਵਿਖਾਓ ਕਿੱਦਾਂ ਭੱਜਦਾ। 5 ਮਿੰਟ ਸਾਨੂੰ ਦੇ ਦਿਓ ਉਹਨੂੰ ਤੁਸੀਂ।
ਜੀ।
ਭਾਈ Gurdev ਸਿੰਘ ਦੇ ਚੱਡੇ ਪਾੜ ਕੇ, ਲਹੂ ਲੁਹਾਨ ਕਰਕੇ, ਅੱਖ ਉਹਨਾਂ ਦੀ ਬਾਹਰ ਹੈ, ਸਾਰਾ ਸਰੀਰ ਜ਼ਖਮੀ ਹੈ, ਤੇ 5-7 ਦਿਨ ਤਸ਼ੱਦਦ ਕਰਨ ਤੋਂ ਬਾਅਦ ਉਹਨਾਂ ਨੂੰ ਕਹਿੰਦੇ ਆ ਕਿ ਉਹਨੇ ਸਾਥੀ ਨੂੰ ਭਜਾ ਕੇ ਲੈ ਗਏ। ਕਹਿਣ ਦਾ ਭਾਵ ਹੈ ਅਣਮਨੁੱਖੀ ਤਸ਼ੱਦਦ ਸਿੱਖ ਕੌਮ ਦੇ ਨਾਲ ਹੋਇਆ, ਭਾਈ Gurdev ਸਿੰਘ ਜੀ ਦੇ ਨਾਲ ਹੋਇਆ। ਮੈਂ ਇਹ ਬੜੀ ਨਮੋਸ਼ੀ ਦੇ ਨਾਲ ਮੈਂ ਗੱਲ ਨੂੰ ਕਹਿਣਾ ਚਾਹੁੰਦਾ ਹਾਂ ਕਿ ਮੇਰੀ ਕੌਮ ਦੀ ਬਹੁਤ ਵੱਡੀ ਤਰਾਸਦੀ ਹੈ ਕਿ ਅਸੀਂ ਆਪਣੇ ਜਥੇਦਾਰ ਦਾ ਇਨਸਾਫ ਨਹੀਂ ਲੈ ਸਕੇ।
ਉਦੋਂ ਬਾਅਦ 32 ਸਾਲਾਂ ਦੇ ਵਿੱਚ ਪੰਥਕ ਸਰਕਾਰਾਂ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ, ਉਹ ਸਰਕਾਰਾਂ ਵੀ ਹੋਂਦ ਚ ਆਈਆਂ, ਪਰ ਉਹਨਾਂ ਨੇ ਵੀ ਇਨਸਾਫ ਨਹੀਂ ਦਵਾਇਆ, ਬਲਕਿ ਜਿਹੜੇ ਦੋਸ਼ੀ ਸਨ ਸਵਰਨ ਘੋਟਣੇ ਦੇ, ਉਹਨਾਂ ਦੇ ਭੋਗ ਦੇ ਵਿੱਚ ਉਹਨਾਂ ਆਗੂਆਂ ਦੀ ਸ਼ਿਰਕਤ ਵੀ ਰਹੀ ਹੈ।
ਮਾਫ ਕਰਨਾ ਮੈਨੂੰ ਕਹਿਣ ਦੇਣਾ, ਇਹ ਅੱਖੀਂ ਘੱਟਾ ਜਿਹੜਾ ਪਾਇਆ ਗਿਆ ਹੈ, ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਰੋਲਿਆ ਗਿਆ, ਉਹਨਾਂ ਦੇ ਸਰੀਰ ਦਾ ਥਹੁ ਪਤਾ ਨਹੀਂ ਲੱਗਾ, ਇਹ ਕਾਰਨ ਹੀ ਪੰਥਕ ਸਰਕਾਰ ਹੈ। ਉਹ ਸਾਰੇ ਕਾਸੇ ਦੇ ਉੱਪਰ ਧੱਬਾ ਮਲਣ ਵਾਲੀ, ਉਹਨੂੰ ਢੱਕਣ ਵਾਲੀ ਨੂੰ ਸਰਕਾਰ ਹੀ ਪੰਥਕ ਹੈ। ਜੇ ਪੰਥਕ ਸਰਕਾਰ ਜਜ਼ਬੇ ਵਾਲੀ ਹੁੰਦੀ ਤਾਂ ਹੋ ਹੀ ਨਹੀਂ ਸਕਦਾ ਸੀ। ਜਿਵੇਂ ਮਹਾਰਾਜ ਸਾਹਿਬ ਦੀ ਬੇਅਦਬੀ ਨੂੰ ਖੂਹ ਖਾਤੇ ਪਾਇਆ, ਉਹਦੀ ਇਨਸਾਫ ਜਾਂਚ ਨੂੰ ਖੂਹ ਖਾਤੇ ਪਾਤਾ, ਇਹ ਵੀ ਪੰਥਕ ਸਰਕਾਰ ਦੇ ਹਿੱਸੇ ਹੀ ਆਇਆ।
ਜੀ ਬਿਲਕੁਲ। ਹੂੰ
ਮਹਾਰਾਜ ਸਾਹਿਬ ਦੀ ਜਿਹੜੀ ਆ ਇਨਸਾਫ ਦੀ ਗੱਲ ਨੂੰ ਖੂਹ ਖਾਤੇ ਪਾਤਾ, ਇਹ ਪੰਥ ਸਰਕਾਰ ਨੇ, ਜਿਹੜੇ ਅੱਜ ਮਾਫੀ ਮੰਗਦੇ ਫਿਰਦੇ ਆ, ਨਿੰਮੋ ਝੋਣੇ ਹੋਏ ਹੋਏ ਆ, ਹੱਥਾਂ 'ਚ ਬਰਛੇ ਫੜੇ ਹੋਏ ਆ।
ਹੂੰ
ਇਸ ਲਈ ਇਹਨਾਂ ਦੇ ਹਿੱਸੇ ਆਇਆ ਇਹ।
ਹੂੰ
ਗਦਾਰੀਆਂ ਕੀਤੀਆਂ, ਧੋਖੇ ਕੀਤੇ, ਪੰਥ ਨਾਲ ਕੀਤੇ, ਗੁਰੂ ਗ੍ਰੰਥ ਨਾਲ ਵੀ ਕੀਤੇ, ਪੰਥ ਨਾਲ ਤਾਂ ਕੀਤੇ ਕੀਤੇ, ਗੁਰੂ ਗ੍ਰੰਥ ਨੂੰ ਨਹੀਂ ਬਖਸ਼ਿਆ ਇਹਨਾਂ ਨੇ।
ਹੂੰ ਹੂੰ
ਇਸ ਲਈ ਮੇਰੀ ਤੇ ਇਹੀ ਬੇਨਤੀ ਆ, ਪੰਥਕ ਸਰਕਾਰ ਦਾ ਸਾਰਾ ਕੁਝ ਕਰਿਆ ਧਰਿਆ, ਪੰਥਕ ਲੋਕਾਂ ਦਾ ਕਰਿਆ ਧਰਿਆ, ਜਿਹੜੇ ਕਿ ਸਿਰਫ ਨਾਮ ਦੇ ਪੰਥਕ ਹੈ, ਅਸਲ 'ਚ ਪੰਥਕ ਹੁੰਦੇ ਫੇਰ ਨਹੀਂ ਸੀ ਹੁੰਦਾ ਇਹ।
ਹੂੰ ਹੂੰ ਹੂੰ
ਅਸਲ 'ਚ ਪੰਥਕ ਹੁੰਦੇ ਤੇ ਅਸਲ 'ਚ ਪੰਥਕ ਤਾਂ ਗੈਰ ਮਜ਼ਹਬ ਦੇ ਲੋਕਾਂ ਨੂੰ ਇਨਸਾਫ ਲੈ ਕੇ ਦਿੰਦੇ ਰਹੇ ਆ।
ਬਿਲਕੁਲ ਜੀ।
ਪੰਥਕ ਨੇ ਸਾਡੇ ਨੌਵੇਂ ਪਾਤਸ਼ਾਹ ਮਹਾਰਾਜ ਜਿਹੜੇ ਗੈਰ ਮਜ਼ਹਬ ਵਾਸਤੇ ਵੀ ਆਪਣਾ ਸੀਸ ਨਿਛਾਵਰ ਕਰਦੇ ਆ। ਇਸ ਕਰਕੇ ਪੰਥ ਦਾ ਮਖੌਟਾ ਪਹਿਨਿਆ ਹੋਇਆ ਸੀ ਇਹਨਾਂ ਲੋਕਾਂ ਨੇ, ਮਖੌਟਾ ਚੱਕਿਆ ਤਾਂ ਗਿਆ।
ਹੂੰ
ਹੁਣ ਜੇ ਕੋਈ ਲੋਕ ਸ਼ਰਮ ਵਾਲੇ ਹੋਣ, ਮੈਨੂੰ ਮਾਫ ਕਰਨਾ, ਕਹਿਣ ਦੇਣਾ ਮਹਿਸੂਸ ਨਾ ਕਰਿਓ ਕੋਈ, ਜੇ ਲੋਕ ਸ਼ਰਮ ਵਾਲੇ ਹੋਣ ਤੇ ਇਸ ਗੱਲ ਨੂੰ ਮੰਨ ਲੈਣ ਕਿ ਇਹ ਪਰਿਵਾਰ ਜਿਹੜਾ ਹੈ ਪੰਜਾਬ ਤੇ ਪੰਥ ਤੇ ਇੱਕ ਧੱਬਾ, ਇਹਨੂੰ ਮੂੰਹ ਨਾ ਲਾਉਣ ਦੁਬਾਰਾ। ਇਹ ਸਾਰਾ ਕੁਝ ਜਿਹੜਾ ਜਾਲਸਾਜੀ ਹੁਣ ਕੀਤੀ ਗਈ ਹੈ, ਮਾਫੀਨਾਮੇ ਕੀਤੇ ਗਏ, ਉਹ ਸਜ਼ਾਵਾਂ ਦਿੱਤੀਆਂ ਗਈਆਂ, ਸਭ ਕੁਝ ਕੀਤਾ ਗਿਆ, ਇਹ ਸਾਰਾ ਕੁਝ ਦੁਬਾਰਾ ਜਾਨ ਪਾਉਣ ਵਾਸਤੇ ਪਰਿਵਾਰ ਦੇ ਵਿੱਚ ਕੀਤਾ ਜਾ ਰਿਹਾ। ਇਸ ਕਰਕੇ ਜਿਹੜਾ Jathedar Harpreet Singh ਨਾਲ ਹੋਇਆ, ਉਹ ਵੀ ਕੁਝ ਇਹਦਾ ਹਿੱਸਾ ਹੀ ਹੈ।
ਓਕੇ।
ਉਹ ਵੀ ਇਹਦਾ ਹਿੱਸਾ ਹੀ ਹੈ, ਕਿਉਂਕਿ ਜੋ ਕੁਝ ਚਾਹੁੰਦੇ ਸੀ ਸ਼ਾਇਦ ਉਹ ਨਹੀਂ ਹੋਇਆ। ਜਿੱਦਾਂ ਜਾਨ ਨੂੰ ਪਾਉਣਾ ਚਾਹੁੰਦੇ ਸੀ, ਉਹ ਨਹੀਂ ਪਈ ਉਦਾਂ ਜਾਨ, ਕਿਉਂਕਿ ਉਹ ਮਖੌਲ ਬਣਿਆ ਉਹਨਾਂ ਦਾ। ਉਹ ਚਾਹੁੰਦੇ ਸੀ ਕਿ ਇਦਾਂ ਦਾ ਕੁਝ ਨਾ ਹੋਵੇ। ਵੱਡੀ ਗੱਲ ਹੋਈ ਹੈ, ਫਕਰੇ ਕੌਮ ਜਿਹੜਾ ਦਿੱਤਾ ਗਿਆ, ਫਕਰੇ ਕੌਮ ਅੰਦਰ ਅੰਦਰ ਦਿੱਤਾ ਗਿਆ ਤੇ ਬਾਹਰ ਲਿਆ ਗਿਆ।
ਜੀ,
ਨਜ਼ਾਰਾ ਸਵਾਦ ਆਇਆ ਇਸ ਗੱਲ ਦਾ। ਅੰਦਰ ਮਿਲੀ ਭੁਗਤ ਕਰਕੇ ਫਕਰੇ ਕੌਮ ਲਿਆ ਗਿਆ, ਜਨਤਕ ਹੋ ਕੇ ਉਹ ਫਕਰੇ ਕੌਮ ਵਾਪਸ ਲਿਆ ਗਿਆ। ਇਸ ਗੱਲ ਕਰਕੇ ਜਥੇਦਾਰਾਂ ਵਾਸਤੇ ਅਸੀਂ ਉਹਨੂੰ ਐਪਰੀਸ਼ੀਏਟ ਕਰਦੇ ਆ। ਤੇ ਹਰਪ੍ਰੀਤ ਸਿੰਘ ਦੇ ਨਾਲ ਵੀ ਜੋ ਕੁਝ ਹੋ ਰਿਹਾ, ਉਹ ਧੱਕਾ ਹੋ ਰਿਹਾ। ਖੈਰ ਚਲੋ, ਹਰਪ੍ਰੀਤ ਸਿੰਘ ਨੇ ਵੀ ਕਾਫੀ ਗੱਲਾਂ ਉਹ ਉਦਾਂ ਦੀ ਕੀਤੀਆਂ ਆਪਣੇ ਪੱਦ ਤੇ ਰਹਿੰਦਿਆਂ ਹੋਇਆਂ, ਜਿਹੜੀਆਂ ਕੌਮ ਵਾਸਤੇ ਉਹਨੂੰ ਨਹੀਂ ਸੀ ਕਰਨੀਆਂ ਚਾਹੀਦੀਆਂ। ਅੱਜ ਉਹਨਾਂ ਦੇ ਨਾਲ ਅਸੀਂ ਉਹਦੇ ਨਾਲ ਹਮਦਰਦੀ ਤਾਂ ਕਰਦੇ ਆ, ਪਰ ਉਹਨਾਂ ਨੂੰ ਵੀ ਹਾਲੇ ਹੋਰ ਕੁਝ ਸੱਚ ਸਾਹਮਣੇ ਲਿਆਉਣਾ ਚਾਹੀਦਾ, ਕਿਉਂਕਿ ਉਹਨਾਂ ਦਾ 15 ਦਿਨ ਦਾ ਸਮਾਂ ਸੀਗਾ, ਉਹ ਮਹੀਨੇ ਦਾ ਕਰ ਦਿੱਤਾ ਗਿਆ। ਇਹ ਗੱਲ ਸਾਫ਼ ਹੈ ਆਉਣ ਦੀ, ਮੈਂ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ, ਹਰਪ੍ਰੀਤ ਸਿੰਘ ਨੂੰ ਦੁਬਾਰਾ ਜਥੇਦਾਰ ਨਹੀਂ ਲਾਇਆ ਜਾਊਗਾ। ਬਿਲਕੁਲ ਲਾਉਣਗੇ, ਮਹੀਨੇ ਦਾ ਟਾਈਮ ਵਧਾਇਆ ਗਿਆ। ਇਹ ਸਿਰਫ ਹਾਜ਼ਮਾ ਪਰਖਿਆ ਜਾ ਰਿਹਾ, ਲੋਕ ਹਰਪ੍ਰੀਤ ਸਿੰਘ ਦੇ ਨਾਲ ਤਾਂ ਨਹੀਂ, ਸਾਨੂੰ ਦੁਬਾਰਾ ਕਿਤੇ ਲਾਉਣਾ ਪੈਂਦਾ ਤਾਂ ਨਹੀਂ, ਇਹ ਸਾਰਾ ਕੁਝ ਵੇਖਿਆ ਜਾ ਰਿਹਾ। ਹਰਪ੍ਰੀਤ ਸਿੰਘ ਜਥੇਦਾਰ ਨਹੀਂ ਲੱਗੂਗਾ। ਜਥੇਦਾਰ ਜੀ, ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਜਿਹੜੇ ਤੁਹਾਡੇ ਕੋਲ ਹੋਰ ਇਹਨਾਂ ਦੇ ਰਾਜ਼ ਹੈਗੇ ਆ, ਉਹ ਬਾਹਰ ਕੱਢੋ।
ਜੀ, ਸੋ ਧੰਨਵਾਦ। ਸਰਦਾਰ ਇਮਾਨ ਸਿੰਘ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਤੁਸੀਂ ਕਾਨੂੰਨੀ ਮਾਹਰ ਵੀ ਹੋ। ਕਦੀ ਤੁਸੀਂ ਵੇਖਿਆ ਵੀ ਭਾਰਤੀ ਰਿਕਾਰਡ ਦੇ ਵਿੱਚ ਕੋਈ ਅਣਪਛਾਤਾ ਹੋਵੇ? ਇੱਕ ਜੰਮਦੇ ਜਵਾਕ ਦਾ ਵੀ ਸਰਕਾਰੀ ਰਿਕਾਰਡ ਦੇ ਵਿੱਚ ਨਾਮ ਦਰਜ ਹੁੰਦਾ ਹੈ, ਪਰ ਸਾਨੂੰ ਅਣਪਛਾਤੇ ਕਿਹਾ ਗਿਆ, ਲਾਵਾਰਸ ਲਾਸ਼ਾਂ ਬਣਾ ਕੇ ਸਾਨੂੰ ਦਰਿਆਵਾਂ ਦੇ ਵਿੱਚ ਰੋੜਿਆ ਗਿਆ, ਅਣਪਛਾਤੇ ਕਹਿ ਕੇ ਸੰਸਕਾਰੇ ਗਏ। ਕੀ ਕਹੋਗੇ ਤੁਸੀਂ?
ਮੈਂ ਇਹ ਕਹੂੰਗਾ ਕਿ ਜੇ ਬੰਦੇ ਨੇ ਇਹ ਕਾਰਡ ਕੱਢੀ ਸੀ, ਜਸਵੰਤ ਸਿੰਘ ਖਾਲੜਾ ਨੇ, ਉਹਦਾ ਵੀ ਉਹੀ ਅਸਰ ਕੀਤਾ ਗਿਆ ਹੈ। ਉਹਨੂੰ ਵੀ ਅਣਪਛਾਤੀ ਲਾਵਾਰਿਸ ਬਣਾ ਕੇ ਉਹਨੂੰ ਕਤਲ ਕੀਤਾ ਗਿਆ। ਆਹ ਠੰਡ ਦੇ ਦਿਨ ਹੈ, ਇਹਨਾਂ ਵਿੱਚ ਸਾਡੀ ਜਿਹੜੀ ਸੋਚ ਹੈ ਛੋਟੇ ਸਾਹਿਬਜ਼ਾਦਿਆਂ ਮਾਤਾ ਗੁਜਰ ਕੌਰ ਕੰਨੀ ਪੈਂਦੀ ਹੈ, ਜਿਨ੍ਹਾਂ ਨੇ ਠੰਡੀ ਬੁਰਜ 'ਚ ਇਹ ਸਾਰਾ ਕੁਝ ਸਹਿਆ।
ਜੀ,
ਉਸ ਸਮੇਂ ਦੀ ਹਕੂਮਤ, ਮੁਗਲ ਹਕੂਮਤ ਨੇ ਵੀ ਇਹੀ ਕੰਮ ਕੀਤਾ ਸੀਗਾ, ਜਿਹੜਾ ਵਜ਼ੀਰ ਖਾਨ ਨੇ ਹਮਲਾ ਅਨੰਦਪੁਰ ਸਾਹਿਬ ਤੇ ਔਰੰਗਜ਼ੇਬ ਨੇ ਗਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੇ ਮਨੁੱਖੀ ਨਿਯਮ ਤੋਂ ਬਾਹਰ ਹੋ ਕੇ ਸਾਡੇ ਸਾਹਿਬਜ਼ਾਦੇ ਉਹਨਾਂ ਨੇ ਦੀਵਾਰਾਂ 'ਚ ਚਿਣ ਕੇ ਉਹਨਾਂ ਨੇ ਕਤਲ ਕੀਤੇ। ਅੱਜ ਇਹ ਜਿਹੜੀ ਹਕੂਮਤ ਹੈ, ਇਹ ਸਾਡਾ ਧਰਮ ਤਬਦੀਲ ਕਰਦੀ ਹੈ। ਧਾਰਾ 25 'ਚ ਸਾਨੂੰ ਕਹਿੰਦੀ ਹੈ ਕਿ ਤੁਸੀਂ ਹਿੰਦੂ ਹੋ, ਜਦ ਗੁਰੂ ਸਾਹਿਬ ਕਾਲੀ ਮੈਂਹ ਚੋਂ ਨਿਕਲ ਕੇ ਅੰਗ 1136 ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਦੇ ਆ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਤੇ ਸਾਨੂੰ ਮੱਲੋ ਮੱਲੀ ਇਹਨਾਂ ਦਾ ਧਰਮ ਤਬਦੀਲ ਕੀਤਾ ਹੋਇਆ ਔਰ ਸਾਨੂੰ ਕੋਹ ਕੋਹ ਕੇ ਮਾਰਦੇ ਆ, ਜਿਵੇਂ ਦਰਬਾਰ ਸਾਹਿਬ ਤੇ ਹਮਲੇ ਹੋਏ ਆ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ, 84 ਹੋਇਆ, ਤੇ ਹੁਣ ਇਹਨਾਂ ਨੇ ਉਹੀ ਪਾਲਿਸੀ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਕਿ ਅਣਪਛਾਤਾ ਕਹਿ ਕੇ ਚੱਕਣਾ, ਉਹ ਪਾਲਿਸੀ ਜਿਹੜੀ ਪੰਜਾਬ ਦੇ ਵਿੱਚ ਲਹੂ ਲਹੀਨ ਹੋ ਕੇ ਕੈਟਾਂ ਰਾਹੀਂ ਇਹਨਾਂ ਨੇ ਕੰਮ ਕਰਾਏ ਹੈ, ਅੱਜ ਬਾਹਰਲੇ ਦੇਸ਼ਾਂ 'ਚ ਵੀ ਸਿੱਖਾਂ ਨੂੰ ਇਦਾਂ ਕੋਹ ਕੋਹ ਕੇ ਮਾਰਦੇ ਆ। ਅਵਤਾਰ ਸਿੰਘ ਖੰਡਾ, ਨਿੱਝਰ ਸਾਹਿਬ, ਹਰਦੀਪ ਸਿੰਘ ਤੇ ਹੁਣ ਗੁਰਪਤਵੰਤ ਸਿੰਘ ਪੰਨੂ। ਪਰ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਬਾਹਰਲੇ ਦੇਸ਼ਾਂ ਜਿਨ੍ਹਾਂ ਦਾ ਸੰਵਿਧਾਨ ਹੈ, ਜਿਨ੍ਹਾਂ ਦਾ ਕਾਨੂੰਨਨ ਤੌਰ ਤੇ ਆਪਣੇ ਜਿਹੜੇ ਉੱਥੇ ਵੱਸਦੇ ਆ ਉਹਨਾਂ ਦੀ ਰੱਖਿਆ ਕਰਨਾ ਹੈ, ਉਹਨਾਂ ਨੇ ਸਟੈਂਡ ਲੈ ਲਿਆ ਹੈਗਾ।
ਬਿਲਕੁਲ।
ਅੱਜ ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਝਰ, ਗੁਰਪਤਵੰਤ ਸਿੰਘ ਪੰਨੂ ਦੇ ਕੇਸ 'ਚ ਇੰਗਲੈਂਡ ਨੇ ਕੁਝ ਨਹੀਂ ਕੀਤਾ। ਉਹਨਾਂ ਨੇ ਭਾਰਤ ਦੀ ਸਰਕਾਰ ਨੂੰ, ਜਿਹਦੇ ਵਿੱਚ ਉਰੇ ਦਾ ਸਾਮੰਤ ਗੋਇਲ ਜੋ ਕਿ ਇੱਕ ਘਾਤਕ SSP Gurdaspur Amritsar ਦਾ ਰਹਿ ਚੁੱਕਿਆ ਹੈ, ਜਿਹਦੇ ਸਮੇਂ 'ਚ ਸਰ ਜਸਵੰਤ ਸਿੰਘ ਖਾਲੜਾ ਦਾ ਵੀ ਕਤਲ ਹੋਇਆ ਹੈਗਾ, ਔਰ ਤਕਰੀਬਨ 130 ਉਹਨੇ ਕੇਸ ਅਣਪਛਾਤੇ ਕਰਕੇ, ਐਨਕਾਊਂਟਰ ਕਰਕੇ, ਕੈਟ ਵਰਤ ਕੇ ਉਹਨੇ ਗੁਰਦਾਸਪੁਰ ਦੀ ਧਰਤੀ ਤੇ ਕੀਤੇ ਆ।
ਜੀ।
ਉਹੋ ਜਿਹਿਆਂ ਨੂੰ ਕਟਹਿਰੇ 'ਚ ਖੜਾ ਕਰਤਾ, ਉਹਨਾਂ ਨੂੰ ਨਾਮੀ ਕਰਤਾ ਹੈਗਾ ਕਿ ਇਹਨਾਂ ਨੇ ਕੈਟ ਵਰਤ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਸਿੱਖਾਂ ਨੂੰ ਮਾਰਨ ਦੀ ਸਾਜ਼ਿਸ਼ ਰੱਖੀ ਹੈ। ਇੰਟੈਲੀਜੈਂਸ ਦੇ ਸਬੂਤ ਸਾਹਮਣੇ ਪੇਸ਼ ਕਰਤੇ ਹੈਗੇ ਆ।
ਜੀ।
ਇਹ ਸਾਡੇ ਬਾਹਰਲੇ ਬਸੀ ਕੌਮ ਤੇ ਪੰਥ ਦੀ ਬਹੁਤ ਵੱਡੀ ਪ੍ਰਾਪਤੀ ਹੈ ਜੋ ਅਸੀਂ ਉਰੇ ਦਬੇ ਕੁਚਲੇ ਆਪਣੇ ਜਥੇਦਾਰ ਨਹੀਂ ਕਰ ਸਕੇ, ਪਰ ਬਾਹਰਲੀਆਂ ਸਰਕਾਰਾਂ ਨੂੰ ਇਹਨਾਂ ਨੇ ਜਾਗਰੂਕ ਕਰਕੇ ਉਹਨਾਂ ਨੂੰ ਆਪਣੇ ਮਨੁੱਖੀ ਅਧਿਕਾਰਾਂ ਦੇ ਉੱਤੇ ਪਹਿਰਾ ਦਵਾ ਕੇ ਉਹਨਾਂ ਨੇ ਆਹ ਕੇਸ ਦਰਜ ਕਰਤੇ, ਜਿਹਦੇ ਵਿੱਚ ਜੈ ਸ਼ੰਕਰ ਦਾ ਨਾਂ, ਅਮਿਤ ਸ਼ਾਹ ਦਾ ਨਾਂ, ਰਾਜਨਾਥ ਸਿੰਘ ਦਾ ਨਾਂ ਤੇ ਨਰਿੰਦਰ ਮੋਦੀ ਦਾ ਨਾਂ ਵੀ ਬੋਲਦਾ ਹੈ। ਇਹ ਬਹੁਤ ਵੱਡੀ ਆਪਣੇ ਕੌਮ ਦੀ ਪ੍ਰਾਪਤੀ ਹੈ। ਅਸੀਂ ਆਸ ਕਰਦੇ ਹਾਂ ਕਿ ਜੂੰ ਇਹ ਸਾਡੇ ਉੱਤੋਂ ਜੂੰ ਲੱਥੂਗੀ, ਜਿਹਦਾ ਜ਼ਿਕਰ ਭਾਈ ਸਾਹਿਬ ਨੇ ਕੀਤਾ ਬਾਦਲ ਦੀ, ਇਹ ਜੋਖ ਲਾਹ ਕੇ ਅਸੀਂ ਆਪ ਦੇ ਕੌਮ ਦੀ ਅਸਲ ਇਸ ਹਾਦਸੇ ਦੀ ਨੁਮਾਇੰਦਗੀ ਕਰਕੇ, ਬਿਆਨ ਲਿਖ ਕੇ ਪੇਸ਼ ਕਰਕੇ, ਅਸੀਂ ਆਪਣੇ ਇਤਿਹਾਸ ਨੂੰ ਮੁੜ ਜੀਵ ਕਰਕੇ ਇਹੋ ਜਿਹੇ ਦੁਸ਼ਟਾਂ ਦੇ ਬਰਖਲਾਫ ਜਿਵੇਂ ਘੋਟਣਾ ਹੈਗਾ, ਉਹਨਾਂ ਦੇ ਕੇਸ ਚੱਕ ਕੇ ਭਾਵੇਂ SGPC ਰਾਹੀਂ ਕਰੀਏ ਚਾਹੇ ਹੋਰ ਤਰ੍ਹਾਂ ਕਰੀਏ, ਇਹ ਮੁੜ ਜੀਵ ਕਰੀਏ।
ਜੀ। ਜੀ। ਪਰ ਉਹ ਸਰਕਾਰ ਦੇ ਵਿੱਚ ਜਦੋਂ ਮਤਲਬ ਮੁਕਾਬਲੇ ਬਣਾ ਬਣਾ ਕੇ ਨੌਜਵਾਨਾਂ ਨੂੰ ਮਾਰਿਆ ਗਿਆ ਬੇਅੰਤ ਸਿੰਘ ਦੇ, ਉਹਦਾ ਪੋਤਰਾ ਅੱਜ ਵੀ ਕਹਿ ਰਿਹਾ ਵੀ ਉਹ ਸ਼ਾਂਤੀ ਸਥਾਪਿਤ ਕੀਤੀ ਮੇਰਾ ਦਾਦਾ ਸ਼ਹੀਦ ਹੈ, ਰਵਨੀਤ ਬਿੱਟੂ ਕਹਿ ਰਿਹਾ।
ਜਿਹੜੀ RSS ਤੇ ਕਾਂਗਰਸ ਦੀ ਸੋਚ ਹੈ, ਉਹਨਾਂ ਦਾ ਜਿਹੜਾ ਮਨੂਵਾਦੀ ਸੋਚ ਹੈ, ਉਹਦੇ ਵਿੱਚ ਸ਼ਾਂਤੀ ਦਾ ਮਤਲਬ ਕੀ ਹੁੰਦਾ?
ਜੀ। ਜੀ।
ਉਹਦੇ ਵਿੱਚ ਸ਼ਾਂਤੀ ਦਾ ਮਤਲਬ ਹੁੰਦਾ ਹੈ ਸ਼ੂਦਰ ਨੂੰ ਆਪਣੀ ਥਾਂ ਦਿਖਾਣਾ। ਹੁਣ ਸ਼ੂਦਰ ਦੀ ਥਾਂ ਕੀ ਹੈ? ਉਹ ਜੇ ਕਿਤੇ ਪੜ੍ਹਾਈ ਲਿਖਾਈ ਹਾਸਲ ਕਰਦਾ ਹੈਗਾ ਤਾਂ ਉਹ ਜਿਹੜਾ ਪੰਡਿਤ ਉਹਨੂੰ ਸੰਸਕ੍ਰਿਤ ਪੜ੍ਹਾਉਂਦਾ ਹੈ, ਵੇਦ ਪੜ੍ਹਾਉਂਦਾ ਹੈ, ਉਹਨੂੰ ਸ਼ਰਧਾ ਤੋਂ ਕੱਢ ਦਿੰਦੇ ਆ। ਉਹਨੂੰ ਜਿਹੜਾ ਪੜ੍ਹਦਾ ਉਹਦੇ ਮੂੰਹ 'ਚ ਕੰਨਾਂ 'ਚ ਉੱਬਲਦਾ ਤੇਲ ਕਰਕੇ ਇੱਕ ਸ਼ੇਖ ਤੱਤੀ ਉਹਦੇ ਮੂੰਹ 'ਚ ਮਾਰ ਪਾ ਕੇ ਉਹਨੂੰ ਮਾਰ ਦਈਦਾ।
ਜੀ।
ਸ਼ੂਦਰ ਦਾ ਕੋਈ ਹੱਕ ਨਹੀਂ ਹੁੰਦਾ, ਉਹਦੇ ਪਿੰਡੇ ਤੇ ਜਿਹੜੇ ਕੱਪੜੇ ਵੀ ਉਹ ਵੀ ਬਾਹਮਣ ਲੈ ਸਕਦਾ ਹੈਗਾ। ਜੇ ਉਹ ਬੋਲਦਾ, ਉਹਨੂੰ ਬੰਦ ਕਰ ਦਿੱਤਾ। ਹੁਣ ਜੇ ਨਾ ਬੋਲੀਏ ਤੇ ਉਹਨੂੰ ਸ਼ਾਂਤੀ ਕਹਿ ਦਈਏ, ਫਿਰ ਉਹ ਜੇ ਰਵਨੀਤ ਬਿੱਟੂ ਇਹ ਚੀਜ਼ ਮੰਨਦਾ, ਉਹ ਤਾਂ ਉੱਚ ਜਾਤੀਆਂ ਨਾਲ ਫਿਰਦਾ, ਉੱਚ ਜਾਤੀਆਂ ਦੀ ਗੋਦੀ 'ਚ ਹੈ, ਉਹਦਾ ਬਾਪੂ ਵੀ ਉੱਚ ਜਾਤੀਆਂ ਨਾਲ ਸਾਂਝ ਰੱਖਦਾ ਸੀਗਾ। ਪਰ ਜਿਹਨੂੰ ਭਗਤ ਮਹਾਰਾਜ ਰਵਿਦਾਸ ਸਾਹਿਬ ਨੇ ਆਜ਼ਾਦ ਕਰਕੇ, ਜਿਹੜਾ ਆਪਣੇ ਆਪ ਨੂੰ ਚਮਾਰ ਕਹਿ ਕੇ ਅਸੀਂ ਮੱਥਾ ਟੇਕਦੇ ਹਾਂ, ਅਸੀਂ ਤਾਂ ਸ਼ੂਦਰ ਹੈ, ਪਰ ਕਿਹੜੇ ਸ਼ੂਦਰ? ਛੇਵੇਂ ਪਾਤਸ਼ਾਹ ਦੇ ਮੀਰੀ ਪੀਰੀ ਵਾਲੇ, ਮਾਨਸ ਕੀ ਸਾਥ ਜਾਤ ਸਭੇ ਇੱਕ ਪਛਾਨਬੋ, ਉਹ ਵਾਲੇ ਹੈ। ਅਸੀਂ ਤਾਂ ਉਹ ਆਪਣਾ ਹੱਕ ਛੱਡ ਨਹੀਂ ਸਕਦੇ। ਸੋ ਇਹਨੂੰ ਚੁੱਪ ਤੇ ਸ਼ਾਂਤ ਦਿਖਦਾ, ਸਾਡੇ ਵਾਲੇ ਨਿਕਲਣਗੇ।
ਜਦੋਂ ਇਹ ਹੱਕਾਂ ਦੀ ਗੱਲ ਕਰਦੇ ਆ, ਜਾਂ ਸ਼ੁਰੂ ਤੋਂ ਮਾਨ ਸਾਹਿਬ ਗੱਲ ਕਰਦੇ ਆਏ, ਜਾਂ ਪਿਛਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਆਏ, ਦੀਪ ਸਿੱਧੂ ਨੇ ਗੱਲ ਕੀਤੀ, ਵਹੀਰਾਂ ਕੱਢੀਆਂ, ਹਾਂਜੀ, ਉਹਨਾਂ ਨੂੰ ਗਰਮ ਖਿਆਲੀ ਕਿਹਾ ਗਿਆ। ਮਾਨ ਸਾਹਿਬ ਨੂੰ ਅਜੇ ਤਾਈਂ ਗਰਮ ਖਿਆਲੀ ਕਿਹਾ ਜਾਂਦਾ, ਤੁਹਾਡੀ ਪਾਰਟੀ ਨੂੰ ਖਾਸ ਕਰਕੇ। ਪਰ ਜੇ ਹੁਣ ਕੋਈ ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਜੇ ਗੱਲ ਕਰੀਏ, ਇੱਕ ਗੁਰਸਿੱਖ ਕਿਸਾਨ ਆਗੂ ਡੱਲੇਵਾਲ ਸਾਹਿਬ ਜ਼ਿੰਦਗੀ ਮੌਤ ਦੀ ਖੇਡ ਖੇਡ ਰਹੇ ਨੇ, ਇਹ ਸ਼ਾਂਤਮਈ ਤਰੀਕਾ ਤੇ ਇੱਥੇ ਕਿਹੜਾ ਸਰਕਾਰ ਸੁਣਵਾਈ ਕਰ ਰਹੀ, ਫਿਰ ਤਰੀਕਾ ਕਿਹੜਾ ਅਪਣਾਇਆ ਜਾਵੇ? ਤੁਸੀਂ ਕਾਨੂੰਨੀ ਮਾਹਰ ਵੀ ਹੋ।
ਦੇਖੋ ਜੀ, ਸਟਰਗਲ ਕਰਨਾ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ ਗੁਰੂ ਨਾਨਕ ਸਾਹਿਬ ਨੇ ਜਨੇਊ ਪੈਣ ਤੋਂ ਮਨਾ ਕਰਤਾ, ਉੱਥੇ ਦੇ ਉੱਚ ਜਾਤੀਆਂ ਨੂੰ ਜਿਹੜਾ ਚੰਗਾ ਮਾੜਾ ਕਿਹਾ ਉਹਨਾਂ ਨੇ ਸਹਿ ਲਿਆ।
ਜੀ।
ਉਦੋਂ ਦੀ ਹਕੂਮਤ ਬਾਬਰ ਨੇ ਜਦ ਹਮਲੇ ਕੀਤੇ ਗੁਜਰਾਂਵਾਲਿਆਂ ਤੇ, ਬਾਬਰ ਤੂੰ ਹੈ ਜਾਬਰ ਦੀ ਉਹਨਾਂ ਨੇ ਉਂਗਲ ਚੱਕਤੀ।
ਸੱਚ ਹੈ।
ਜਦ ਸਮਾਂ ਆਇਆ ਉਹਨਾਂ ਨੇ ਨਿਯਮ ਅਧੀਨ ਆਪਣੇ ਸਪੁੱਤ ਨੂੰ ਨਹੀਂ, ਆਪਣੇ ਅੰਗ ਦੇ ਹਿੱਸੇ ਨੂੰ ਮੰਨ ਕੇ ਭਾਈ ਲਹਿਣਾ ਨੂੰ ਗੁਰੂ ਅੰਗਦ ਸਾਹਿਬ ਵਸਾਤਾ ਹੈਗਾ। ਉਹਨਾਂ ਤੋਂ ਅੱਗੇ ਤੁਰਦੇ ਹੋਏ ਜਦ ਗੁਰੂ ਅਰਜਨ ਸਾਹਿਬ ਹੋਏ, ਮੁਗਲ ਹਕੂਮਤ ਦੀਆਂ ਸ਼ਿਕਾਇਤਾਂ ਪ੍ਰਿਥੀ ਚੰਦ ਮਿਹਰਬਾਨ ਹੋਣਾਂ ਨੇ ਲਾਈਆਂ, ਉਹਨਾਂ ਨੂੰ ਛੇਕਿਆ ਵੀ ਗਿਆ, ਪਰ ਨਤੀਜਾ ਸੀ ਕਿ ਪਹਿਲੀ ਸ਼ਹਾਦਤ ਸਿੱਖ ਕੌਮ ਦੀ ਹੋ ਲਈ, ਉਹ ਵੀ ਸਾਨੂੰ ਸਹਿਣੀ ਪਈ। ਛੇਵੇਂ ਪਾਤਸ਼ਾਹ ਨੂੰ ਹੁਕਮ ਕੀਤਾ ਮੀਰੀ ਪੀਰੀ ਦਾ। ਉਸ ਤੋਂ ਉਪਰੰਤ ਉਹਨਾਂ ਦੇ ਪੋਤੇ, ਉਹਨਾਂ ਦੇ ਸਪੁੱਤ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਕਿਸੇ ਹੋਰ ਦੇ ਮਨੁੱਖੀ ਅਧਿਕਾਰਾਂ ਵਾਸਤੇ ਦਿੱਤੀ। ਉਸ ਤੋਂ ਬਾਅਦ ਦਸਮ ਪਿਤਾ ਨੇ ਉਹ ਆਪਣੇ ਪਿਤਾ ਦਾ ਸੀਸ ਸਵੀਕਾਰ ਕਰਕੇ ਫਿਰ ਦੋ ਸਪੂਤ ਚਮਕੌਰ 'ਚ, ਦੋ ਫਤਿਹਗੜ੍ਹ ਸਾਹਿਬ, ਮਾਤਾ ਗੁਜਰ ਕੌਰ, ਸਾਰਾ ਸਰਬੰਸ ਤਿਆਗਤਾ।
ਬਿਲਕੁਲ।
ਤੇ ਫਿਰ ਕੀ ਕਿਹਾ? ਕਹਿੰਦਾ ਮੈਨੂੰ ਕੀ ਦੁੱਖ ਹੈ, ਜੀਵਤ ਹੈ ਹਜ਼ਾਰੋਂ ਤੁਹਾਡੇ ਵੱਲ ਦੇਖ ਕੇ।
ਬਿਲਕੁਲ ਵੀ ਗਿਆ।
ਸੋ ਜਿਹੜੀ ਤੁਸੀਂ ਕਹਿੰਦੇ ਹੋ ਕਿ ਆਪਾਂ ਨੂੰ ਤਸੀਹੇ ਤਸ਼ੱਦਦ ਕਿਵੇਂ ਆਪਾਂ ਇਸ ਤੋਂ ਹਟੀਏ, ਤਾਂ ਗੁਰੂ ਸਾਹਿਬ ਨੇ ਸਾਨੂੰ ਸਿਖਾਈ ਦਾ, ਤੁਰੀ ਚੱਲੋ, ਤੁਰੀ ਚੱਲੋ, ਬੋਲੀ ਚੱਲੋ, ਚੁੱਪ ਨਾ ਕਰੋ, ਅੱਜ ਵਰਗੇ ਪ੍ਰੋਗਰਾਮ ਕਰੋ, ਲੋਕਾਂ ਨੂੰ ਦੱਸੋ ਕੀ ਬੀਤਿਆ ਹੈਗਾ। ਜਦ ਮੌਕਾ ਆਊਗਾ ਅਸੀਂ ਆਪਣਾ ਫਤਿਹਗੜ੍ਹ ਸਾਹਿਬ ਨੂੰ ਖਾਲਿਸਤਾਨ ਬਣਾਵਾਂਗੇ, ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤਾ ਸੀ।
ਕਿਆ ਬਾਤ ਹੈ ਜੀ, ਬਹੁਤ ਚੰਗਾ ਲੱਗਾ ਗੱਲਬਾਤ ਕਰਕੇ, ਥੋੜੇ ਸਮੇਂ 'ਚ ਵਧੇਰੇ ਜਾਣਕਾਰੀਆਂ ਦਿੱਤੀਆਂ। ਪਰ ਵੇਖੋ, ਸਰਕਾਰਾਂ ਇੱਕ ਪਾਸੇ ਜੇ ਕੋਈ ਹੱਕ ਦੀ ਗੱਲ ਕਰਦਾ, ਰਾਈਟਲੀ ਫਾਈਟ ਕਰਨੀ ਪੈਂਦੀ, ਔਰ ਉਦੋਂ ਇਹ ਕਿਹਾ ਜਾਂਦਾ ਜੀ ਇਹ ਗਰਮ ਖਿਆਲੀ ਨੇ। ਪਰ ਜੇ ਕੋਈ ਨਰਮ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਆਪਣੀ ਗੱਲ ਮਨਾਉਣ ਦੀ ਗੱਲ ਕਰਦਾ ਡੱਲੇਵਾਲ ਸਾਹਿਬ ਵਾਂਗੂ, ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੁੰਦੀ। ਹੁਣ ਲੋਕ ਕਿਹੋ ਜਿਹਾ ਤਰੀਕਾ ਅਪਣਾਉਣ?
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਤੁਸੀਂ ਕਾਉਂਕੇ ਸਾਹਿਬ ਦੀ ਸ਼ਹਾਦਤ ਤੇ ਪਹੁੰਚੇ ਹੋ, 32ਵੀਂ ਸਾਲਾਨਾ ਬਰਸੀ ਹੈ ਜੀ, ਕੀ ਕਹੋਗੇ
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਇਹ ਕਹਾਂਗੇ ਵੀ ਜਿਵੇਂ ਆਪਣੇ ਸ਼ਹੀਦਾਂ ਦੇ ਪੂਰਨੇ ਪਾਏ ਵੇ ਆ ਨਾ, ਇੱਕ ਤਾਂ ਉਹਨਾਂ ਨੂੰ ਭੁੱਲਿਆ ਨਾ ਜਾਵੇ।
ਜੀ? ਅੱਛਾ,
ਜਿਵੇਂ ਪਹਿਲਾਂ ਤੋਂ ਲੈ ਕੇ ਜ਼ਬਰ ਤੇ ਜ਼ੁਲਮ ਦਾ ਟਾਕਰਾ ਕੀਤਾ, ਕਿਸੇ ਵੀ ਤਰੀਕੇ ਕੀਤਾ, ਉਹ ਚਾਹੇ ਵੀ ਕਾਨੂੰਨੀ ਤੌਰ ਤੇ ਕੀਤਾ, ਚਾਹੇ ਉਹਨਾਂ ਨੇ ਆਪਣੇ ਸਰੀਰ ਲਾ ਕੇ ਕੀਤਾ ਜੀ, ਵੀ ਜ਼ੁਲਮ ਦਾ ਜਿਹੜਾ ਟਾਕਰਾ ਵਾ ਉਹ ਉਹਨਾਂ ਤੋਂ ਸਿੱਖਿਆ ਲੈ ਕੇ ਕਰਨਾ ਚਾਹੀਦਾ।
ਹੂੰ ਹੂੰ
ਜ਼ਬਰ ਦਾ ਜਿਹੜਾ ਇਹ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ, ਜਿਹੜਾ ਜ਼ੁਲਮ ਸਹਿਣਾ ਉਹ ਵੀ ਇੱਕ ਬਹੁਤ ਵੱਡਾ ਗੁਨਾਹ ਜੀ।
ਹੂੰ ਕਿਤੇ ਨਾ ਕਿਤੇ ਤਾਂ ਲੱਗਦਾ ਨਹੀਂ ਅੱਜ ਸਿੱਖ ਕੌਮ ਨੂੰ ਇਹਨਾਂ ਦੀ ਸ਼ਹਾਦਤ ਭੁੱਲ ਗਈ? ਅੱਜ ਨਵੇਂ ਸਾਲ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ, ਨਵੇਂ ਸਾਲ ਨੂੰ ਮਨਾਇਆ ਜਾ ਰਿਹਾ, ਅੱਜ ਇੱਕ ਸਾਡੇ ਕੌਮ ਦੇ ਜਥੇਦਾਰ ਦਾ ਸ਼ਹੀਦੀ ਦਿਹਾੜਾ ਹੋਵੇ।
ਨਹੀਂ ਜੀ, ਜਿਨ੍ਹਾਂ ਨੇ ਵੀ ਇਹਨਾਂ ਚੀਜ਼ਾਂ ਨੂੰ ਯਾਦ ਰੱਖਣਾ ਉਹ ਇੱਥੇ ਪਹੁੰਚੇ ਵੇ ਆ ਜੀ।
ਹੂੰ
ਕਿਸੇ ਵੀ ਚੀਜ਼ ਦਾ ਵਿਨਾਸ਼ ਨਹੀਂ ਹੁੰਦਾ ਹੁੰਦਾ। ਜੇ ਕੋਈ ਆਪਾਂ ਦੇਖੀਏ ਵੀ ਕਿਸੇ ਚੀਜ਼ ਦਾ ਖਾਤਮਾ ਨਹੀਂ ਹੁੰਦਾ ਹੁੰਦਾ। ਤੇ ਬਾਕੀ ਇਹ ਤਾਂ ਸਿੱਖੀ ਦਾ ਚੀਜ਼ ਇਹੋ ਜਿਹੀ ਹੈ ਜੀ, ਗੁਰੂ ਪਾਤਸ਼ਾਹ ਨੇ ਇੱਥੇ ਬੱਚਿਆਂ ਨੇ ਆਪਣਾ ਲਹੂ ਡੋਲਿਆ ਹੈਗਾ ਜੀ। ਇਹ ਤਾਂ ਇਹਨਾਂ ਦੇ ਮਤਲਬ ਜਿਹੜੇ ਇੱਥੇ ਦੇ ਮਿੱਟੀ ਹੈਗੀ ਆ, ਇੱਥੋਂ ਦੇ ਬੂਟੇ ਆ, ਬ੍ਰਸ਼ ਆ, ਇਹਨਾਂ ਦੇ ਵਿੱਚੋਂ ਵੀ ਪੈਦਾ ਹੋ ਜਾਏਗੀ ਜੀ।
ਹੂੰ
ਮੰਨ ਲਓ ਵੀ ਕੋਈ ਸਮਾਂ ਸੀ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਸਿੰਘ ਰਹਿ ਗਏ ਸੀਗੇ, ਤੇ ਇਹ ਸਿੱਖੀ ਦਾ ਫਿਰ ਵੀ ਪ੍ਰਫੁੱਲਤ ਰਹੀ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ।
ਸੋ ਹੋਰ ਵੀ ਆਗੂ ਸਾਹਿਬਾਨ ਆਏ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਸਰਦਾਰ ਬਲਰਾਜ ਸਿੰਘ ਜੀ ਖਾਲਸਾ ਪਹੁੰਚੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਖਾਲਸਾ ਸਾਹਿਬ, ਕੀ ਕਹਿਣਾ ਚਾਹੁੰਦੇ ਜੀ, ਅੱਜ 32ਵੀਂ ਆਪਾਂ ਸਾਲਾਨਾ ਬਰਸੀ ਆਪਣੇ ਅਕਾਲ ਤਖਤ ਦੇ ਜਥੇਦਾਰ ਦੀ ਮਨਾ ਰਹੇ ਹਾਂ ਔਰ ਇਸੇ ਤਰ੍ਹਾਂ ਇਸੇ ਪਿੰਡ ਦੇ ਵਿੱਚੋਂ ਉਹਨਾਂ ਨੂੰ ਕਥਾ ਕਰਦਿਆਂ ਨੂੰ ਸ਼ੱਕ ਦੇ ਆਧਾਰ ਤੇ ਫੜਿਆ ਜਾਂਦਾ ਹੈ ਔਰ ਅਣਮਨੁੱਖੀ ਤਸ਼ੱਦਦ ਉਹਨਾਂ ਦੇ ਢਾਏ ਜਾਂਦੇ ਨੇ, ਅੱਤ ਦਰਜੇ ਤੋਂ ਤਸੀਹੇ ਦਿੱਤੇ ਜਾਂਦੇ। ਕਦੀ ਤੁਸੀਂ ਇਤਿਹਾਸ ਦੇ ਵਿੱਚ ਕਿਸੇ ਹੋਰ ਮਜ਼ਹਬ ਦੇ ਆਗੂ ਨੂੰ ਇਹੋ ਵੇਖਿਆ ਵੀ ਉਹਨੂੰ ਫੜਿਆ ਗਿਆ ਹੋਵੇ, ਸੀਏ ਸਟਾਫ ਦੇ ਵਿੱਚ ਨੰਗਾ ਕੀਤਾ ਗਿਆ ਹੋਵੇ, ਕੱਲਾ ਕੱਲਾ ਸਰੀਰ ਦਾ ਅੰਗ ਤੋੜਿਆ ਗਿਆ ਹੋਵੇ, ਅੱਖਾਂ ਕੱਢੀਆਂ ਗਈਆਂ ਹੋਣ, ਮੱਥੇ 'ਚ ਗੋਲੀ ਮਾਰੀ ਗਈ ਹੋਵੇ, ਭਾਈ ਮਨੀ ਸਿੰਘ ਬੰਦ-ਬੰਦ ਟੋਟੇ ਕੀਤੇ ਗਏ, ਕਦੀ ਕਦੀ ਇਤਿਹਾਸ 'ਚ ਸੁਣਿਆ ਹੋਵੇ?
ਨਹੀਂ, ਬਿਲਕੁਲ ਜੀ ਨਹੀਂ, ਪਰ ਜਿਹੜੀ ਹਕੂਮਤ ਹੈ ਉਹਦੇ ਅੰਦਰ ਜਿਹੜੀ ਸੋਚ ਹੈ ਉਹ ਬਾਬਰਕਿਆਂ ਵਾਲੀ ਹੈ।
ਹੂੰ ਹੂੰ
ਜਿਹੜੀ ਭਾਈ Gurdev Singh Kaunke ਦੇ ਅੰਦਰ ਸੋਚ ਸੀ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਾਲੀ ਸੀ।
ਕੀ ਬਾਤ।
ਗੁਰੂ ਅਰਜਨ ਦੇਵ ਜੀ ਨੇ ਵੀ ਤਸ਼ੱਦਦ ਸਹਿ ਕੇ ਸੀ ਨਹੀਂ ਕੀਤੀ ਤੇ ਭਾਈ ਕਾਉਂਕੇ ਸਾਹਿਬ ਨੇ ਵੀ ਸੀ ਨਹੀਂ ਕੀਤੀ।
ਹੂੰ ਹੂੰ
ਹੁਣ ਲੜਾਈ ਇਹ ਹੈ ਕਿ ਹਕੂਮਤ ਚਾਹੁੰਦੀ ਹੈ ਕਿ ਬਾਬਰ ਤੂੰ ਜਾਬਰ ਕਹਿਣ ਵਾਲੀ ਅਸੀਂ ਕੌਮ ਦੇ ਜਿਹੜੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਟਰਨ ਬਾਈ ਟਰਨ ਖਤਮ ਕਰ ਦਿਆਂਗੇ।
ਹੂੰ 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 ਹੂੰ
ਪਰ ਸਾਡੇ ਵੱਲੋਂ ਹਕੂਮਤ ਨੂੰ ਮੈਸੇਜ ਹੈ ਕਿ ਜੇ ਤੁਸੀਂ ਅਰਜਨ ਸਾਹਿਬ ਨੂੰ, ਗੁਰੂ ਤੇਗ ਬਹਾਦਰ ਸਾਹਿਬ ਨੂੰ, ਦਸਵੇਂ ਪਾਤਸ਼ਾਹ ਦੇ ਸਾਰੇ ਪਰਿਵਾਰ ਨੂੰ ਸਰੀਰਕ ਤੌਰ ਤੇ ਖਤਮ ਕਰਕੇ ਸਾਡੀ ਕੌਮ ਨੂੰ ਖਤਮ ਨਹੀਂ ਕਰ ਸਕੇ, ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ, ਖਾਲੜਾ ਸਾਹਿਬ ਨੂੰ, Gurdev Singh Kaunke ਨੂੰ, ਦੀਪ ਸਿੱਧੂ ਨੂੰ, ABC ਜਿੰਨੇ ਹਰਦੀਪ ਸਿੰਘ ਨਿੱਜਰ, ਖੰਡਾ ਸਾਹਿਬ ਸੀ, ਸਾਨੂੰ ਤੁਸੀਂ ਕਿੰਨਿਆਂ ਕੁ ਨੂੰ ਮਾਰ ਲਓਗੇ?
ਹੂੰ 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 ਹੂੰ
ਗੁਰੂ ਸਾਹਿਬ ਨੇ ਕਿਹਾ ਸੀ ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਹਜ਼ਾਰ
ਅੱਜ ਅਸੀਂ ਕਰੋੜਾਂ ਦੀ ਗਿਣਤੀ ਵਿੱਚ ਆ।
ਜੀ।
ਜੇ ਚਾਰ ਪੁੱਤ ਮਰਨ ਤੋਂ ਬਾਅਦ ਸਿੱਖੀਜ਼ਮ ਖਤਮ ਨਹੀਂ ਹੋਇਆ ਤੇ ਕਰੋੜਾਂ ਚੋਂ ਕਿੰਨੇ ਕੁ ਮਾਰ ਲੋਗੇ?
ਹੂੰ
ਇਹ ਸਿੱਖੀਜ਼ਮ ਵਾਲੀ ਲਾਈਨ, ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲੀ, ਇਹ ਖਤਮ ਨਹੀਂ ਹੁੰਦੀ, ਕਿਉਂਕਿ ਸਾਡੇ ਗੁਰੂ ਸਾਹਿਬਾਨ ਨੇ 239 ਸਾਲ ਸਰੀਰਕ ਤੌਰ ਤੇ ਵਿਚਰੇ, ਨਾਲ ਆਈਡੀਓਲੋਜੀ ਤੇ ਪ੍ਰੈਕਟੀਕਲੀ ਵੀ ਉਹਨਾਂ ਨੇ ਸਾਨੂੰ ਇਹ ਗੱਲ ਦੱਸੀ ਹੈ ਕਿ ਸਰੀਰਕ ਤੌਰ ਤੇ ਮਰਨਾ ਕੋਈ ਵੱਡੀ ਗੱਲ ਨਹੀਂ। ਉਹ ਭਾਈ Gurdev Singh Kaunke ਨੇ ਜਿਸ ਮਿਸ਼ਨ ਲਈ ਸ਼ਹਾਦਤ ਦਿੱਤੀ ਹੈ, ਉਹ ਜ਼ਰੂਰ ਇੱਕ ਨਾ ਇੱਕ ਦਿਨ ਪੂਰਾ ਹੋਵੇ।
ਜਿਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ, ਉਸ ਆਜ਼ਾਦ ਮੁਲਕ ਦੇ ਵਿੱਚ ਤੁਹਾਡੇ ਗੁਰਧਾਮਾਂ ਤੇ ਅਟੈਕ ਹੋਣਾ, ਤੁਹਾਡੇ ਜਥੇਦਾਰਾਂ ਤੇ ਤਸ਼ੱਦਦ ਹੋਣਾ, ਕੀ ਮਤਲਬ ਤੁਸੀਂ ਇਹ ਆਜ਼ਾਦੀ ਇਹੋ ਜਿਹੀ ਆਪਣੇ ਵੱਡ ਵਡੇਰਿਆਂ ਨੇ ਲਈ ਸੀ?
ਵੇਖੋ, ਹਿੰਦੁਸਤਾਨ ਨੂੰ ਤਾਂ ਆਜ਼ਾਦੀ ਮਿਲੀ ਨਹੀਂ, ਕਿਉਂਕਿ ਪਹਿਲਾਂ ਮੁਗਲਾਂ ਦੇ ਅੰਦਰ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੜਾਈਆਂ ਲੜ ਕੇ ਮਨੁੱਖੀ ਆਜ਼ਾਦੀ ਨੂੰ ਤਗੜਾ ਕਰਨ ਦੇ ਲਈ ਹੀ ਖਾਲਸਾ ਪੰਥ ਸਾਜਿਆ ਸੀ। ਅੱਜ ਉਹੀ ਸੋਚ ਲੈ ਕੇ ਦਿੱਲੀ ਵਾਲੇ, ਚਾਹੇ ਇੰਦਰਾ ਸੀ, ਚਾਹੇ ਮੋਦੀ ਸੀ, ਚਾਹੇ ਹੋਰ ਸੀ, ਉਹ ਆਪਦੇ ਵਿਰੋਧੀਆਂ ਤੇ ਜ਼ੁਲਮ ਕਰਦੇ ਨੇ, ਸੱਚੀ ਗੱਲ ਕਹਿਣ ਵਾਲਿਆਂ ਤੇ ਕਰਦੇ ਨੇ। ਹਾਲਾਂਕਿ ਸਾਡੀ ਬਦਕਿਸਮਤੀ ਹੈ ਕਿ ਜਿਹੜੀ ਮੈਂ ਗੁਰੂ ਸਾਹਿਬਾਨ ਵਾਲੀ ਸਿੱਖ ਕਾਲ ਦੀ ਗੱਲ ਕਰ ਰਿਹਾ, ਉਦੋਂ ਡੈਮੋਕ੍ਰੇਸੀ ਨਹੀਂ ਸੀ, ਲੋਕਤੰਤਰ ਨਹੀਂ ਸੀ। ਅੱਜ ਸਾਡੇ ਤੇ ਲੋਕਤੰਤਰ ਦੇ ਵਿੱਚ ਵੀ ਤਸ਼ੱਦਦ ਹੋ ਰਿਹਾ। ਦੇਖੋ, ਹੁਣ ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਉਹ ਬਜ਼ਿੱਦ ਨੇ ਕਿ ਮੈਂ ਤਾਂ ਮਰ ਜਾਣਾ ਜੇ ਮੇਰੀ ਗੱਲ ਨਹੀਂ ਮੰਨਦੇ, ਪਰ ਦੋ ਡੈਮੋਕ੍ਰੈਟਿਕ ਸਰਕਾਰਾਂ, ਭਗਵੰਤ ਮਾਨ ਦੀ ਤੇ ਮੋਦੀ ਦੀ, ਉਹਨਾਂ ਦਾ ਕੋਈ ਵੱਡਾ ਡੰਡਾ ਆ ਕੇ ਡੱਲੇਵਾਲ ਦੇ ਸਿਰਹਾਣੇ ਬੈਠੇ ਕਿ ਮੇਰੇ ਕੋਲੇ ਰਾਜ ਆ ਡੱਲੇਵਾਲ, ਤੈਨੂੰ ਮਰਨ ਨਹੀਂ ਦੇਣਾ।
ਬਿਲਕੁਲ ਜੀ।
ਜਿਹੜੀ ਤੂੰ ਗੱਲ ਕਹਿੰਦਾ, ਆਪਾਂ ਬੈਠਦੇ ਆ, ਆਪਾਂ ਟੇਬਲ ਟਾਕ ਕਰਦੇ ਆ, ਆਪਾਂ ਬੁੱਧੀਜੀਵੀਆਂ ਨੂੰ ਬਿਠਾਉਂਦੇ ਆ, ਆਪਾਂ ਮਾਹਰਾਂ ਨੂੰ ਬਿਠਾਉਂਦੇ ਆ, ਆਪਾਂ ਉਹਦਾ ਹੱਲ ਕੱਢਦੇ ਆ।
ਜੀ।
ਫਿਰ ਦੱਸੋ ਲੋਕਤੰਤਰ ਕਾਹਦਾ ਜਦੋਂ ਇੱਕ ਬੰਦਾ ਮਰਨ ਜਾ ਰਿਹਾ, ਉਹਨੂੰ ਤੁਸੀਂ ਬਚਾ ਨਹੀਂ ਸਕਦੇ? Shame on democracy.
ਲੋਕਤੰਤਰ ਦੀ ਤੁਸੀਂ ਗੱਲ ਕੀਤੀ ਏ, ਲੋਕਤੰਤਰ ਦੇ ਵਿੱਚ ਹਰ ਬੰਦੇ ਦਾ ਇੱਕ ਜਨਮ ਵੇਲੇ ਸਰਕਾਰੀ ਰਿਕਾਰਡ ਬਣਦਾ, ਦਰਜ ਹੁੰਦਾ ਵੀ ਇਹਦਾ ਜਨਮ ਹੋਇਆ, ਪਰ ਸਿੱਖਾਂ ਨੂੰ ਲਾਵਾਰਸ ਕਿਹਾ ਗਿਆ ਕਿਵੇਂ, ਕੀ ਕੀ ਮੰਨਦੇ ਜੇ? ਹਾਂਜੀ।
ਵੇਖੋ, ਤੁਸੀਂ ਆਮ ਸਿੱਖ ਦੀ ਗੱਲ ਕਰਦੇ ਹੋ, ਡਾਕਟਰ ਮਨਮੋਹਨ ਸਿੰਘ ਇੱਕ ਸਿੱਖ, ਬਤੌਰ ਸਿੱਖ 10 ਸਾਲ ਪ੍ਰਾਈਮ ਮਿਨਿਸਟਰ ਰਹੇ ਤੇ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਨੂੰ ਜਿੱਥੇ ਇਹਨਾਂ ਦੇ ਪ੍ਰਾਈਮ ਮਿਨਿਸਟਰ ਦੇ ਵੱਡੇ ਫੂਕੇ ਜਾਂਦੇ ਨੇ, ਰਾਜ ਘਾਟ ਕਹਿੰਦੇ ਨੇ, ਉੱਥੇ ਗਵਰਨਮੈਂਟ ਨੇ ਜਗ੍ਹਾ ਹੀ ਨਹੀਂ ਦਿੱਤੀ, ਉਹਨਾਂ ਨੂੰ ਬਹੁਤ ਘੱਟ ਲੈ ਗਏ।
ਪ੍ਰਧਾਨ ਮੰਤਰੀ। ਹਾਂ।
ਕਹਿਣ ਤੋਂ ਭਾਵ ਵੀ ਆਮ ਸਿੱਖ ਨਾਲ ਤਾਂ ਉਹਨਾਂ ਨੇ ਮਿਸਪਲੇ ਕਰਨੀ, ਮਿਸਬਿਹੇਵ ਕਰਨਾ ਐਜ ਏ ਕਿੰਗ।
ਅਣ ਸਿੱਖ ਤੇ ਅਣਪਛਾਤਾ ਹੋ ਜਾਂਦਾ ਹੈ ਤੇ ਪ੍ਰਧਾਨ ਮੰਤਰੀ।
ਮਨਮੋਹਨ ਸਿੰਘ ਨੂੰ ਵੀ ਉਹਨਾਂ ਨੇ ਉੱਥੇ ਮਰੇ ਨੂੰ ਵੀ ਜਗ੍ਹਾ ਨਹੀਂ ਦਿੱਤੀ। ਜਿਉਂਦੇ ਤੇ ਚਲੋ ਮਤਭੇਦ ਹੋ ਸਕਦੇ ਨੇ, ਜਦੋਂ ਮਿੱਟੀ ਹੈ ਉਹ ਮਿੱਟੀ ਨੂੰ ਵੀ ਉਹਨਾਂ ਨੇ ਜਗ੍ਹਾ ਨਹੀਂ ਦਿੱਤੀ। ਇਸ ਤੋਂ ਵੱਡੀ ਬਦਕਿਸਮਤੀ ਕੀ?
ਸੋ ਸਿੰਘ ਸਾਹਿਬ ਨੇ ਇਹ ਦੱਸਿਆ ਵੀ ਸਾਡੇ ਨਾਲ ਵਖਰੇਵੇਂ ਅੱਜ ਤੋਂ ਨਹੀਂ, ਇਹ ਗੁਰੂ ਨਾਨਕ ਪਾਤਸ਼ਾਹ ਦੀ ਉਦਾਹਰਨ ਦਿੱਤੀ, ਪੰਚਮ ਪਾਤਸ਼ਾਹ ਦੀ ਸ਼ੁਰੂ ਤੋਂ ਵਖਰੇਵੇਂ, ਬਸ ਇਸ ਘਰ ਦੇ ਵਖਰੇਵੇਂ ਉਦੋਂ ਹੀ ਪੈ ਗਏ ਜਦੋਂ ਬਾਬਰ ਨੂੰ ਜਾਬਰ ਕਹਿਤਾ ਵੀ ਤੂੰ ਜ਼ੁਲਮ ਕਰ ਰਿਹਾ ਹੈ। ਇਹ ਗੁਰੂ ਨਾਨਕ ਦੇ ਘਰ ਦੀਆਂ ਜੋ ਅੱਜ ਵੀ ਆ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਇਹ ਜੰਗਾਂ ਜਰ ਜੋਰੂ ਤੇ ਜ਼ਮੀਨ ਲਈ ਨਹੀਂ ਹੋਈਆਂ, ਹੱਕ ਸੱਚ ਲਈ ਹੋਈਆਂ, ਔਰ ਹੱਕ ਸੱਚ ਦੀ ਲੜਾਈ ਲੜਦੇ ਹੋਏ ਸਾਡੇ ਕਾਉਂਕੇ ਸਾਹਿਬ ਸ਼ਹੀਦ ਹੋਏ। ਆਖਰੀ ਸਵਾਲ ਹੈ ਜੀ, 32 ਸਾਲ ਹੋ ਗਏ ਅਜੇ ਤੱਕ ਕੋਈ ਇਨਸਾਫ ਦੀ ਨਹੀਂ ਗੱਲ ਚੱਲੀ। ਹਾਲਾਂਕਿ ਇਹ 32 ਸਾਲਾਂ ਪੰਥਕ ਸਰਕਾਰਾਂ ਆਈਆਂ, ਉਹਨਾਂ ਨੇ ਕਿਹਾ ਵੀ ਜਿਨ੍ਹਾਂ ਨੇ ਮੁਕਾਬਲੇ ਬਣਾਏ, ਜਿਨ੍ਹਾਂ ਨੇ ਸਾਡੇ ਅਕਾਲ ਤਖਤ ਦੇ ਜਥੇਦਾਰ ਤਸ਼ੱਦਦ ਢਾਏ, ਉਹ ਪੁਲਿਸ ਅਫਸਰਾਂ ਨੂੰ ਹੀ ਸਜ਼ਾਵਾਂ ਦਿਆਂਗੇ, ਬੰਦੀ ਸਿੰਘ ਰਿਹਾ ਕਰਾਵਾਂਗੇ।
ਉਹ ਜਿਹੜੇ ਇਹ ਪੁਲਿਸ ਅਫਸਰ ਵੱਡੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਏ, ਆਪਣੀਆਂ ਪੈਨਸ਼ਨਾਂ ਲੈ ਕੇ ਆਪਣੀ ਮੌਤ ਮਰੇ, ਤੇ ਪੰਥਕ ਸਰਕਾਰਾਂ ਜਿਹੜੀਆਂ ਨੇ ਹੋਕੇ ਦਿੰਦੀਆਂ ਰਹੀਆਂ, ਮੈਨੀਫੈਸਟੋ ਪ੍ਰਣ ਪੱਤਰ ਦੇ ਵਿੱਚ ਲਿਖਦੀਆਂ ਰਹੀਆਂ, ਉਹ ਕੀ ਕਹਿਣਾ ਚਾਹੁੰਦੇ, ਪੰਥਕ ਸਰਕਾਰਾਂ ਵੀ ਇਨਸਾਫ ਨਾ ਦਵਾ ਸਕੀਆਂ?
ਦੇਖੋ, 1947 ਤੋਂ ਬਾਅਦ ਜਿੰਨੀਆਂ ਵੀ ਦੁਰਘਟਨਾਵਾਂ ਸਿੱਖ ਕੌਮ ਨਾਲ ਹੋਈਆਂ, ਕਿਸੇ 'ਚ ਇਨਸਾਫ ਨਹੀਂ ਮਿਲਿਆ। ਜਿਵੇਂ ਤੁਸੀਂ ਪੰਥਕ ਸਰਕਾਰਾਂ ਦੀ ਗੱਲ ਕਰਦੇ ਹੋ, ਜਿੰਨੀਆਂ ਪੰਜਾਬ ਵਿੱਚ ਬਾਦਲ ਦੀ, ਕਾਂਗਰਸ ਦੀ, ਭਗਵੰਤ ਮਾਨ ਦੀ, ਇਹ ਤਾਂ ਦਿੱਲੀ ਦੇ ਪਿੱਠੂ ਨੇ।
ਜੀ
ਇਹਨਾਂ ਕੋਲੇ ਹਾਂਜੀ, ਇੱਕ ਗਲਬਾ ਹੀ ਸੀ।
ਕਹਿਣ ਮਾਤਰ ਹੀ ਪੰਥਕ ਸੀ ਬਾਦਲ।
ਜੇ ਇਹ ਪੰਥਕ ਹੁੰਦੇ ਤੇ ਜਿਹਦਾ ਤੁਸੀਂ ਨਾਂ ਲੈ ਰਹੇ ਹੋ, ਉਹ ਮਰ ਕੇ ਅੱਗੇ ਚਲੇ ਗਿਆ ਤੇ ਪੰਥ ਰਤਨ ਜਿਹੜਾ ਖੁਦ ਲਿਆ ਸੀ ਉਹ ਵਾਪਸ ਕਰਨਾ ਪਿਆ, ਔਰ ਉਹਦਾ ਜਿਹੜਾ ਬੇਟਾ ਵਾ ਉਹਨੂੰ ਉੱਥੇ ਉਹਨਾਂ ਨੇ ਖਿੱਚਿਆ ਹੋਇਆ।
ਫਖਰੇ ਕੌਮ,
ਜੇ ਪੰਥਕ ਹੁੰਦੇ, ਪੰਥਕਾਂ ਨਾਲ ਇਹ ਨਹੀਂ ਹੁੰਦਾ।
ਬਿਲਕੁਲ,
ਪੰਥਕਾਂ ਨੂੰ ਤਾਂ ਕੌਮ ਵੀ ਪਿਆਰ ਕਰਦੀ ਹੈ, ਗੁਰੂ ਵੀ ਪਿਆਰ ਕਰਦਾ ਹੈ, ਅਕਾਲ ਤਖਤ ਸਾਹਿਬ ਵੀ ਪਿਆਰ ਕਰਦਾ।
ਕਿਆ ਬਾਤ ਹੈ ਜੀ। ਇਹ ਬਿਲਕੁਲ ਜੀ, ਵੇਖੋ ਇਨਸਾਫ ਦਵਾਇਆ ਨਹੀਂ ਬੰਦੀ ਸਿੰਘਾਂ ਨੂੰ, ਨਾ ਉਹ ਪੁਲਿਸ ਅਫਸਰਾਂ ਨੂੰ, ਸਗੋਂ ਅਹੁਦੇ ਦੇ ਕੇ ਨਵਾਜਿਆ ਗਿਆ ਤੇ ਜਹੇਦਾਰਾਂ ਨੇ ਫਖਰੇ ਕੌਮ ਕਿਹਾ। ਪਰ ਅੱਜ ਕੌਮ ਜਾਗ ਚੁੱਕੀ ਹੈ, ਅੱਜ ਉਹ ਸ਼ਹੀਦਾਂ ਨੇ ਅੱਜ ਫਖਰੇ ਕੌਮ ਵੇਖੋ ਮਰਨ ਤੋਂ ਬਾਅਦ, ਜਿਵੇਂ ਸਿੰਘ ਸਾਹਿਬ ਨੇ ਕਿਹਾ ਵੀ ਅਜੇ ਵੀ ਵਾਪਸ ਕਰਵਾਇਆ, ਔਰ ਜਿਹੜੇ ਜਹੇਦਾਰਾਂ ਨੇ ਇਹ ਫਖਰੇ ਕੌਮ ਵਾਪਸ ਕਰਾਉਣ ਦੀ ਗੱਲ ਕੀਤੀ, ਅੱਜ ਉਹਨਾਂ ਨੂੰ ਵੀ ਉਹਨਾਂ ਦੀਆਂ ਜਹੇਦਾਰੀਆਂ ਤੋਂ ਲਾਂਭੇ ਕੀਤਾ ਗਿਆ। ਅੱਜ ਉਹ ਜਹੇਦਾਰ ਵੀ ਪੁਕਾਰ ਪੁਕਾਰ ਕੇ ਕਹਿ ਰਹੇ ਨੇ ਵੀ ਉਹ ਕੇਸ ਨਹੀਂ ਲਮਕਾ ਰਹੇ, ਉਹ ਮੈਨੂੰ ਤੋਰੀ ਵਾਂਗ ਲਮਕਾ ਰਹੇ ਨੇ। ਸੋ ਕਿਤੇ ਨਾ ਕਿਤੇ ਜਹੇਦਾਰ ਦੇ ਨਾਲ ਲੋਕਾਂ ਦੀ ਹਮਦਰਦੀ ਜ਼ਰੂਰ ਹੈ, ਪਰ ਜਦੋਂ ਤੁਸੀਂ ਪਾਵਰ ਦੇ ਵਿੱਚ ਸੋ, ਪਰ ਉਦੋਂ ਤੁਸੀਂ ਵੀ ਕੁਝ ਨਾ ਕੁਝ ਗਲਤੀਆਂ ਕੀਤੀਆਂ ਨੇ, ਪਰ ਫਿਰ ਵੀ ਕੌਮ ਅੱਜ ਤੁਹਾਡੇ ਫੈਸਲੇ ਤੇ ਫੁੱਲ ਚੜਾਉਂਦੀ ਹੈ। ਹੋਰ ਵੀ ਪੰਥਕ ਆਗੂ ਸਹਿਬਾਨ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦਾ ਯਤਨ ਕਰਦੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।